ਮੋਹਾਲੀ ਦੇ ਥਾਣਾ ਬਲੌਂਗੀ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ, ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾ ਫਾਸ਼ ਕਰਦੇ ਹੋਏ ਤਿੰਨ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਥਾਣਾ ਮੁਖੀ ਬਲੌਂਗੀ ਇੰਸਪੈਕਟਰ ਕੁਲਵੰਤ ਸਿੰਘ।
ਜੀ, ਦੋ ਤੇ ਤਿੰਨ ਤਰੀਕ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋਇਆ ਸੀ ਜੀ ਟੀਡੀਆਈ ਏਅਰਪੋਰਟ ਰੋਡ ਤੋਂ। ਤਿੰਨ ਵਿਅਕਤੀਆਂ ਨੇ ਨਿਹੰਗ ਸਿੰਘਾਂ ਦੇ ਬਾਣੀ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਸਨੈਚ ਕੀਤਾ ਸੀ। ਅਸੀਂ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚੋਂ ਅ, ਤਿੰਨ ਹੀ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ ਵਿੱਚੋਂ ਦੋ ਨਾਬਾਲਗ ਨੇ। ਇੱਕ ਹੈਗਾ ਜਿਹੜਾ ਕੁਲਵਿੰਦਰ ਸਿੰਘ ਜਿਹੜਾ ਜਿਹਦੀ ਉਮਰ ਅਠੱਤੀ ਸਾਲ ਦੀ ਹੈਗੀ ਹੈ, ਇਹ ਪਿੱਛੋਂ ਨ- ਨੰਗਲ ਤੋਂ ਬਿਲੋਂਗ ਕਰਦਾ ਸੀ ਤੇ ਜੀ।
ਕਿੱਥੋਂ ਕਰੀ ਸੀ ਸਨੈਚ ਇਹਨਾਂ ਨੇ ਜਿਹੜੀ ਇਹ?
ਟੀਡੀਆਈ ਏਅਰਪੋਰਟ ਰੋਡ ਤੋਂ, ਟੀਡੀਆਈ ਤੋਂ ਉਹਨਾਂ ਨੇ ਸਨੈਚ ਕੀਤਾ ਸੀ ਜੀ ਤੇ ਉਹ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜੀ।
ਹੋਰ?
ਪਹਿਲੀ ਘਟਨਾ ਦਾ ਅੰਜਾਮ ਦਿੱਤਾ ਗਿਆ ਕਿ ਹੋਰ ਵੀ ਘਟਨਾਵਾਂ?
ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇਹ ਇੱਕੋ ਘਟਨਾ ਵਿੱਚ ਸਾਹਮਣੇ ਆਇਆ, ਹੋਰ ਕਿਸੇ ਘਟਨਾ ਵਿੱਚ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ।
ਪੇਸ਼ ਕਰਦੇ ਜੀ ਪੇਸ਼?
ਹਾਂਜੀ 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 ਅਸੀਂ ਕੱਲ੍ਹ ਪੇਸ਼ ਕੀਤਾ ਸੀ ਜੀ ਕੁਲਵਿੰਦਰ ਨੂੰ ਤੇ ਉਹਦਾ ਅਸੀਂ ਅ, ਪੁਲਿਸ ਰਿਮਾਂਡ ਲਿਆ ਸੀ ਜੀ ਇੱਕ ਦਿਨ ਦਾ।
ਕੀ ਇਹ ਇਹ ਜਿਹੜੇ ਮਤਲਬ ਅਸਲੀ ਬਾਣੇ ਦੇ ਵਿੱਚ ਸੀ ਜਾਂ ਨਕਲੀ ਬਾਣੇ ਸੀ, ਕਿਉਂਕਿ ਨਿਹੰਗ ਸਿੰਘ ਸੀਗੇ?
ਨਹੀਂ, ਹਾਲ ਫਿਲਹਾਲ ਇਹ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏ ਗਏ। ਇਹ ਅਸਲ ਦੇ ਵਿੱਚ ਜਿਹੜਾ ਬ- ਕੁਲਵਿੰਦਰ ਹੈ, ਇਹਨੇ ਤੁਰੰਤ ਹਜੇ ਥੋੜ੍ਹਾ ਟਾਈਮ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ, ਪਰ ਇਹ ਉਹ ਕਿਸੇ ਕਿਸੇ ਜਥੇਬੰਦੀ ਨਾਲ ਦਾ ਕੋਈ ਸੰਬੰਧ ਨਹੀਂ ਹੈਗਾ ਜੀ।